ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਭਰਾ ਗੈਂਗਸਟਰ ਅਨਮੋਲ ਬਿਸ਼ਨੋਈ ਨੂੰ ਲੈ ਕੇ ਇੱਕ ਬੇਹੱਦ ਵੱਡੇ ਹੁਕਮ ਜਾਰੀ ਕੇਂਦਰੀ ਮੰਤਰਾਲੇ ਦੇ ਵੱਲੋਂ ਕਰ ਦਿੱਤੇ ਗਏ ਨੇ। ਮਾਮਲਾ ਪੂਰਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਜਿੱਥੇ ਅਮਰੀਕਾ ਨੇ ਅਨਮੋਲ ਬਿਸ਼ਨੋਈ ਨੂੰ ਦੇਸ਼ ਨਿਕਾਲਾ ਦਿੱਤਾ ਸੀ, ਉਸ ਤੋਂ ਬਾਅਦ ਉਸ ਨੂੰ ਭਾਰਤ ਭੇਜਿਆ ਗਿਆ ਤਾਂ ਭਾਰਤ ਦੇ ਵਿੱਚ ਉਸ ਦੀ ਗ੍ਰਿਫਤਾਰੀ ਕੀਤੀ ਗਈ ਤੇ ਫਿਲਹਾਲ ਹੁਣ ਅਨਮੋਲ ਬਿਸ਼ਨੋਈ ਨੂੰ ਇੱਕ ਸਾਲ ਲਈ ਤਿਹਾੜ ਜੇਲ੍ਹ ਦੇ ਵਿੱਚ ਰਹਿਣ ਦੇ ਹੁਕਮ ਜਾਰੀ ਕਰ ਦਿੱਤੇ ਨੇ, ਜਿਸ ਪੂਰੇ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਕੇਂਦਰੀ ਮੰਤਰਾਲੇ ਦੇ ਵੱਲੋਂ ਕਿਹਾ ਗਿਆ ਅਨਮੋਲ ਬਿਸ਼ਨੋਈ ਇੱਕ ਸਾਲ ਦੇ ਲਈ ਤਿਹਾੜ ਜੇਲ੍ਹ ਦੇ ਵਿੱਚ ਰਹੇਗਾ ਔਰ ਉਸ ਤੋਂ ਬਾਅਦ ਅਨਮੋਲ ਬਿਸ਼ਨੋਈ ਤੋਂ ਜਿਹੜੀ ਆ ਪੁੱਛਗਿੱਛ ਕਰਨੀ ਹੈ ਕਿਸੇ ਨੇ ਤਾਂ ਉਸ ਨੂੰ ਤਿਹਾੜ ਜੇਲ੍ਹ ਆਣਾ ਹੋਵੇਗਾ, ਚਾਹੇ ਉਹ ਕੋਈ ਵੀ ਏਜੰਸੀ ਹੋਵੇ, ਚਾਹੇ ਕਿਸੇ ਵੀ ਥਾਂ ਤੇ ਕੋਈ ਵੀ ਵੱਡੇ ਅਫਸਰ ਹੋਣ, ਉਹਨਾਂ ਨੂੰ ਉੱਥੇ ਹੀ ਆਣਾ ਪਵੇਗਾ ਤਿਹਾੜ ਜੇਲ੍ਹ ਦੇ ਵਿੱਚ। ਔਰ ਕੋਈ ਵੀ ਜਿਹੜੀ ਆ ਹੋਰ ਵੀ ਜਿਹੜੇ ਹਿਰਾਸਤ ਦੇ ਵਿੱਚ ਅਨਮੋਲ ਬਿਸ਼ਨੋਈ ਨੂੰ ਫਿਲਹਾਲ ਇੱਕ ਸਾਲ ਦੇ ਲਈ ਨਹੀਂ ਲੈ ਕੇ ਜਾ ਸਕਦਾ। ਤਿਹਾੜ ਜੇਲ੍ਹ ਦੇ ਵਿੱਚ ਹੀ ਅਨਮੋਲ ਬਿਸ਼ਨੋਈ ਨੂੰ ਇੱਕ ਸਾਲ ਕੱਟਣਾ ਪਵੇਗਾ। ਲਾਰੈਂਸ ਬਿਸ਼ਨੋਈ ਦੇ ਲਈ ਵੀ ਅਜਿਹੇ ਹੁਕਮ ਜਾਰੀ ਹੋਏ ਨੇ। ਦੱਸ ਦਈਏ ਕਿ ਅਨਮੋਲ ਬਿਸ਼ਨੋਈ ਦੇ ਵੱਲੋਂ ਵੱਖ-ਵੱਖ ਵੱਡੇ ਕਾਂਡਾਂ ਦੇ ਵਿੱਚ ਸਰਗਰਮੀ ਦਿਖਾਈ ਗਈ ਸੀ। ਬਾਬਾ ਸਿੱਦੀਕੀ ਦੇ ਕਤਲ ਮਾਮਲੇ ਦੇ ਵਿੱਚ, ਸਲਮਾਨ ਖਾਨ ਦੇ ਘਰ ਦੇ ਬਾਹਰ ਗੋਲੀਆਂ ਚਲਾਉਣ ਦਾ ਮਾਮਲਾ ਹੋਵੇ, ਸਿੱਧੂ ਮੂਸੇਵਾਲੇ ਦਾ ਮਾਮਲਾ ਹੋਵੇ, ਤਾਂ ਕਈ ਹੋਰ ਮਾਮਲੇ ਵੱਡੇ ਜਿਹੜੇ ਨੇ ਉਹਨਾਂ ਦੇ ਵਿੱਚ ਅਨਮੋਲ ਬਿਸ਼ਨੋਈ ਦੀ ਵੱਡੇ ਪੱਧਰ ਤੇ ਸ਼ਿਰਕਤ, ਵੱਡੇ ਪੱਧਰ ਤੇ ਹੱਥ ਜਿਹੜਾ ਅਨਮੋਲ ਬਿਸ਼ਨੋਈ ਦਾ ਹੈ ਔਰ ਵੱਖ-ਵੱਖ ਥਾਵਾਂ ਦੇ ਵਿੱਚ, ਰਾਜਾਂ ਦੇ ਵਿੱਚ ਬਿਸ਼ਨੋਈ ਦੇ ਖਿਲਾਫ ਮਾਮਲੇ ਦਰਜ ਨੇ। ਤਾਂ ਬਹੁਤ ਸਮੇਂ ਤੋਂ ਲੋੜੀਂਦਾ ਅਨਮੋਲ ਬਿਸ਼ਨੋਈ ਸੀਗਾ, ਜਿਸ ਨੇ ਲਾਰੈਂਸ ਬਿਸ਼ਨੋਈ ਦਾ ਪੂਰਨ ਸਾਥ ਦਿੰਦੇ ਹੋਏ ਆਪਣੇ ਗੁਰਗਿਆਂ ਦੀ ਮਦਦ ਦੇ ਨਾਲ ਵੱਡੇ ਕਾਂਡ ਦੇਸ਼ ਭਰ ਦੇ ਵਿੱਚ ਕਰਵਾਏ ਨੇ। ਇਸ ਤੋਂ ਬਾਅਦ ਹੁਣ ਦੱਸ ਦਈਏ ਕਿ ਗ੍ਰਹਿ ਮੰਤਰਾਲੇ ਦੇ ਵੱਲੋਂ ਹੁਕਮ ਜਾਰੀ ਕਰਦੇ ਕਿਹਾ ਕਿ ਇੱਕ ਸਾਲ ਤੱਕ ਤਿਹਾੜ ਜੇਲ੍ਹ ਦੇ ਵਿੱਚ ਅਨਮੋਲ ਬਿਸ਼ਨੋਈ ਨੂੰ ਕੱਟਣਾ ਪਵੇਗਾ। ਇੱਕ ਸਾਲ ਅਨਮੋਲ ਬਿਸ਼ਨੋਈ ਤਿਹਾੜ ਜੇਲ੍ਹ ਦੇ ਵਿੱਚ ਰਹੇਗਾ, ਉਸ ਤੋਂ ਬਾਅਦ ਹੋਰ ਵੀ ਵੱਡੇ ਹੁਕਮ, ਵੱਡੇ ਐਕਸ਼ਨ, ਵੱਡੀਆਂ ਕਾਰਵਾਈਆਂ ਬਿਸ਼ਨੋਈ ਦੇ ਖਿਲਾਫ ਹੋਣਗੀਆਂ। ਇੱਕ ਪਾਸੇ ਲਾਰੈਂਸ ਬਿਸ਼ਨੋਈ ਜਿਸ ਨੇ ਬਹੁਤ ਵੱਡੀਆਂ ਗਤੀਵਿਧੀਆਂ ਕੀਤੀਆਂ, ਹਰ ਜੇਲ੍ਹ ਦੇ ਵਿੱਚ ਬੈਠ ਕੇ ਵੀ ਆਪਣਾ ਗੈਂਗ ਜਿਹੜਾ ਚਲਾਇਆ ਜਾ ਰਿਹਾ ਹੈ, ਗੁਰਗਿਆਂ ਦੇ ਵੱਲੋਂ ਕਾਂਡ ਕਰਵਾਏ ਜਾ ਰਹੇ ਨੇ। ਇਸ ਦੇ ਹੀ ਚੱਲਦੇ ਮਾਮਲੇ ਸੋਸ਼ਲ ਮੀਡੀਆ ਤੇ ਭਖੇ। ਪੰਜਾਬ ਦੇ ਵਿੱਚ ਜਬਰੀ ਵਸੂਲੀ ਦਾ ਮਾਮਲਾ, ਸ਼ਰੇਆਮ ਗੋਲੀਆਂ ਮਾਰਨ ਦਾ, ਧਮਕੀਆਂ ਦੇਣ ਦਾ ਮਾਮਲਾ ਲਗਾਤਾਰ ਐਕਸ਼ਨ ਦੇ ਵਿੱਚ ਹੈ, ਐਕਟਿਵ ਦੇ ਵਿੱਚ ਮੋਡ ਦੇ ਵਿੱਚ ਹੈ। ਤਾਂ ਇਹ ਆਪਣੇ ਗੁਰਗਿਆਂ ਦੇ ਕੋਲੋਂ ਅਜਿਹੇ ਕਾਂਡ ਕਰਵਾਉਂਦੇ ਨੇ। ਤਾਂ ਬਹੁਤ ਸਾਰੇ ਦੋਸ਼ੀ ਗ੍ਰਿਫਤਾਰ ਵੀ ਕੀਤੇ ਨੇ ਤੇ ਅਨਮੋਲ ਬਿਸ਼ਨੋਈ ਨੂੰ ਹੁਣ ਇੱਕ ਸਾਲ ਲਈ ਤਿਹਾੜ ਜੇਲ੍ਹ ਦੇ ਵਿੱਚ ਰਹਿਣ ਦੇ ਨਵੇਂ ਤੇ ਵੱਡੇ ਹੁਕਮ ਜਾਰੀ ਹੋਏ ਨੇ। ਇਸ ਦੇ ਚੱਲਦੇ ਤੁਹਾਨੂੰ ਦੱਸ ਦਈਏ ਕਿ ਵੱਡੇ ਗੈਂਗਸਟਰ ਜਿਹੜੇ ਨੇ ਉਹਨਾਂ ਦੇ ਵੱਲੋਂ ਵੱਡੇ ਸਿੰਗਰਾਂ ਨੂੰ, ਵੱਡੇ ਪੋਲੀਟੀਸ਼ੀਅਨਸ, ਵੱਡੀਆਂ ਹਸਤੀਆਂ ਨੂੰ ਲਗਾਤਾਰ ਡਰਾਇਆ ਧਮਕਾਇਆ ਜਾਂਦਾ ਹੈ ਔਰ ਲਗਾਤਾਰ ਹੀ ਉਹਨਾਂ ਦੇ ਉੱਤੇ ਹਮਲੇ ਕੀਤੇ ਜਾਂਦੇ ਨੇ, ਚਾਹੇ ਉਹ ਕਪਿਲ ਸ਼ਰਮਾ ਦਾ ਕੈਪਸ ਕੈਫੇ ਤੇ ਹਮਲਾ ਹੋਵੇ, ਚਾਹੇ ਸਲਮਾਨ ਖਾਨ ਦੇ ਘਰ ਦੇ ਬਾਹਰ ਗੋਲੀਆਂ ਚਲਾਣੀਆਂ ਹੋਣ, ਸਿੱਧੂ ਮੂਸੇਵਾਲੇ ਦਾ ਕਤਲ ਹੋਵੇ, ਤਾਂ ਹੋਰ ਵੀ ਕਈ ਵੱਡੇ ਗੈਂਗਸਟਰਾਂ ਨੂੰ ਥ੍ਰੈਟਸ ਕਾਲ ਦਿੱਤੇ ਲਗਾਤਾਰ ਇਹਨਾਂ ਗੈਂਗਸਟਰਾਂ ਵੱਲੋਂ ਜਾ ਰਹੇ ਨੇ। ਔਰ ਉਸ ਤੋਂ ਹੀ ਚੱਲਦੇ ਹੁਣ ਇੱਕ ਸਾਲ ਲਈ ਅਨਮੋਲ ਬਿਸ਼ਨੋਈ ਨੂੰ ਤਿਹਾੜ ਜੇਲ੍ਹ ਦੇ ਵਿੱਚ ਰਹਿਣ ਦੇ ਹੁਕਮ ਜਾਰੀ ਹੋਏ ਨੇ।